ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ, ਜੋ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਹੁਣ ਭਾਜਪਾ ਦੇ ਉਮੀਦਵਾਰ ਹੋ ਚੁੱਕੇ ਨੇ। ਉਹਨਾਂ ਕੋਲੇ ਟੋਟਲ ਕਿੰਨੀ ਜਾਇਦਾਦ ਆ, ਐਫੀਡੇਵਿਟ ਦੇ ਜਿਹੜੀ ਲਿਖੀ ਆ ਉਹਨਾਂ ਨੇ, ਉਹ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਜਿਹੜੀ ਚੱਲ ਜਾਇਦਾਦ ਲਿਖੀ ਹੈ ਸੁਸ਼ੀਲ ਕੁਮਾਰ ਰਿੰਕੂ ਵੀ ਭਾਜਪਾ ਉਮੀਦਵਾਰ, ਉਹ ਹੈਗੀ ਹੈ ਜੀ, ਚੱਲ ਜਾਇਦਾਦ ਲਿਖੀ ਹੈ 32,46,000 ਰੁਪਏ। ਜਿਹੜੀ ਅਚੱਲ ਜਾਇਦਾਦ ਲਿਖੀ ਹੈ, ਉਹ ਹੈਗੀ ਹੈ 47 ਲੱਖ ਰੁਪਏ। ਜਿਹੜੀ ਪਤਨੀ ਦੀ ਚੱਲ ਜਾਇਦਾਦ ਹੈ ਜੀ, ਉਹ ਹੈਗੀ ਹੈ 44,98,000 ਰੁਪਏ। ਜਿਹੜੀ ਅਚੱਲ ਜਾਇਦਾਦ ਲਿਖੀ ਹੈ ਪਤਨੀ ਦੀ, ਉਹ ਹੈਗੀ ਹੈ 18 ਲੱਖ ਰੁਪਏ। ਜਿਹੜੀ ਕੁੱਲ ਜਾਇਦਾਦ ਇਹਨਾਂ ਨੇ ਲਿਖੀ ਹੈ, ਉਹ ਹੈਗੀ ਆ 1 ਕਰੋੜ 42 ਲੱਖ ਰੁਪਏ। ਤੇ ਜਿਹੜੀ 2023 ਦੇ ਵਿੱਚ, ਹਜੇ 24 ਮੈਂਸ਼ਨ ਨਹੀਂ ਕੀਤਾ, 2023 ਤੱਕ ਜਿਹੜੀ ਇਹਨਾਂ ਕੋਲ ਜ਼ਮੀਨ ਹੈ, ਜਾਇਦਾਦ ਆ, ਟੋਟਲ ਵੇਰਵਾ, ਉਹ ਹੈਗੀ ਆ 1 ਕਰੋੜ 61 ਲੱਖ ਰੁਪਏ।